ਰੁਪਏ ਤੋਂ ਜ਼ਿਆਦਾ ਇਸ ਦੀ ਕੀਮਤ ਦੱਸੀ ਜਾ ਰਹੀ ਹੈ। ਨਸ਼ੇ ਸਣੇ ਚਾਰ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੀ ਇੱਕ ਕਾਰਵਾਈ ਹੈ। ਤਾਂ ਬਹੁਤ ਵੱਡੀ ਖੇਪ ਹੈ, ਤੁਸੀਂ ਸਮਝ ਸਕਦੇ ਹੋ, ਪੰਜ ਕੁਇੰਟਲ ਤੋਂ ਜ਼ਿਆਦਾ ਕੋਕੀਨ ਔਰ ਇਸ ਦੀ ਕੀਮਤ ਦੋ ਹਜ਼ਾਰ ਕਰੋੜ, ਜਿਸ ਨੂੰ ਹੁਣ ਜ਼ਬਤ ਕੀਤਾ ਗਿਆ। ਇਹ ਬਰਾਮਦ ਕੀਤੀ ਗਈ ਹੈ ਦਿੱਲੀ, ਦੇਸ਼ ਦੀ ਰਾਜਧਾਨੀ। ਕਿੱਥੋਂ ਆਈ, ਕਿੱਥੇ ਸਪਲਾਈ ਹੋਣੀ ਸੀ, ਦਿੱਲੀ ਦੇ ਵਿੱਚ ਇੰਨੀ ਵੱਡੀ ਖੇਪ ਕਿਉਂ ਲੈ ਕੇ ਆਏ, ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਹੁਣ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇਗੀ ਪੁਲਿਸ ਦੇ ਵੱਲੋਂ, ਜਾਂਚ ਏਜੰਸੀਆਂ ਦੇ ਵੱਲੋਂ। ਚਾਰ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਔਰ ਸਪੈਸ਼ਲ ਸੈੱਲ, ਦਿੱਲੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਹੈ, ਉਹਨਾਂ ਦੇ ਵੱਲੋਂ ਐਕਸ਼ਨ ਕੀਤਾ ਗਿਆ। ਆਨੰਦ ਤਿਵਾਰੀ ਸਾਡੇ ਸਹਿਯੋਗੀ ਇਸ ਸਮੇਂ ਦਿੱਲੀ ਤੋਂ ਫੋਨ ਲਾਈਨ ਤੇ ਸਾਡੇ ਨਾਲ ਨੇ। आनंद, क्या कुछ आपके पास जानकारी है, कहां से जो बरामद की गई है इतनी बड़ी खेप कोकीन की, क्या कुछ इंफॉर्मेशन आपके पास?
ये देखिए, जो दिल्ली पुलिस की स्पेशल सेल है उसने करीबन पाँच सौ किलो से ज्यादा की जो कोकीन है वो बरामद की है, जिसकी अंतर्राष्ट्रीय बाजार में करीबन दो हज़ार दो हज़ार करोड़ जो है वो कीमत आंकी जा रही है। चार लोगों को इस पूरे मामले में गिरफ्तार किया है। साढ़े तीन बजे दिल्ली पुलिस एक प्रेस कॉन्फ्रेंस करने जा रही है जिसमें ये पूरा पूरा जो ड्रग्स नेक्सस है इसका खुलासा किया जाएगा। नार्को टेरर एंगल पर भी जो दिल्ली पुलिस की स्पेशल सेल है उसकी जो तफ्तीश लगातार जारी है। दिल्ली पुलिस को कुछ इनपुट्स मिले थे कि जो इंटरनेशनल ड्रग्स माफिया है वो कोकीन की खेप के साथ दिल्ली आने वाले हैं और उसके बाद ये सीक्रेट इन्फॉर्मेशन पे दिल्ली पुलिस की स्पेशल सेल ने काम किया और उसके बाद ये करीबन पाँच सौ किलो से ज्यादा जो कोकीन है उसको बरामद किया है। अब तक दिल्ली पुलिस के इतिहास में इतनी बड़ी तादाद में जो कोकीन है वो शायद ही कभी बरामद की गई है।
जी आनंद, एक और चीज जाननी चाह रहा हूं कि ये बरामद कहां से की गई है, कहीं छुपा कर रखी गई थी या किसी व्हीकल से बरामद की जा रही है, ये सप्लाई की जानी थी?
जी देखिए जो जी देखिए जो सूत्रों से जानकारी मिल रही है कि दिल्ली से ये बरामदगी हुई है और साढ़े तीन बजे एक प्रेस कॉन्फ्रेंस होने वाली है जिसमें दिल्ली पुलिस की पूरा खुलासा करेगी ये जो करीबन दो हज़ार करोड़ की जो है कोकीन बरामद हुई है उसका।
जी चलिए, शुक्रिया, धन्यवाद हमारे साथ जुड़ने के लिए। साढ़े तीन बजे ਦਿੱਲੀ ਪੁਲਿਸ ਦੀ ਪ੍ਰੈਸ ਕਾਨਫਰੰਸ ਔਰ ਉਸ ਦੇ ਵਿੱਚ ਕਲੀਅਰ ਕੀਤਾ ਜਾਏਗਾ ਕਿ ਆਖਿਰ ਇਹ ਕਿਵੇਂ ਬਰਾਮਦ ਕੀਤੀ ਗਈ ਹੈ, ਕਿ ਵਾਕਈ ਕਿਸੇ ਟਰੱਕ ਕੰਟੇਨਰ ਦੇ ਵਿੱਚ ਸੀ ਕਿ ਉੱਥੋਂ ਮੂਵ ਕੀਤੀ ਜਾ ਰਹੀ ਸੀ, ਬਰਾਮਦ ਕਰ ਲਈ ਗਈ, ਜ਼ਬਤ ਕਰ ਲਈ ਗਈ, ਜਾਂ ਫਿਰ ਦਿੱਲੀ ਦੇ ਕਿਸੇ ਇਲਾਕੇ ਦੇ ਵਿੱਚ ਲੁਕੋ ਕੇ ਕਿਸੇ ਘਰ ਦੇ ਵਿੱਚ ਜਾਂ ਕਿਸੇ ਹੋਰ ਥਾਂ ਤੇ ਰੱਖੀ ਗਈ ਸੀ ਇਹ, ਤਾਂ ਇਹ ਪੁਲਿਸ ਨੇ ਕਿੱਥੋਂ ਬਰਾਮਦ ਕੀਤੀ ਗਈ ਹੈ। ਸਾਢੇ ਤਿੰਨ ਵਜੇ ਦੇ ਕਰੀਬ ਇਹ ਕਲੀਅਰ ਹੋ ਜਾਏਗਾ ਕਿਉਂਕਿ ਪ੍ਰੈਸ ਕਾਨਫਰੰਸ ਬਕਾਇਦਾ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਡਿਟੇਲ ਜਾਣਕਾਰੀ ਦੇ ਨਾਲ ਕੀਤੀ ਜਾਵੇਗੀ। ਉਧਰ ਡੇਰਾ ਮੁਖੀ ਰਾਮ ਰਹੀਮ ਇੱਕ ਵਾਰ ਫਿਰ ਤੋਂ ਪੈਰੋਲ ਦੇ ਉੱਤੇ ਬਾਹਰ ਆਇਆ। ਰੋਹਤਕ ਦੀ ਜੇਲ੍ਹ ਤੋਂ ਸਵੇਰੇ ਛੇ ਵਜੇ ਦੇ ਕਰੀਬ ਉਹ ਬਾਹਰ ਨਿਕਲਿਆ ਤੇ ਬਾਗਪਤ ਯੂਪੀ ਦੇ ਬਰਨਾਵਾ ਆਸ਼ਰਮ ਦੇ ਵਿੱਚ ਪਹੁੰਚ ਗਿਆ। ਪਰ ਇਸ ਸਭ ਦੇ ਵਿਚਾਲੇ ਰਾਮ ਰਹੀਮ ਨੂੰ ਮਿਲੀ ਪੈਰੋਲ ਦੇ ਉੱਤੇ ਸਿਆਸੀ ਘਮਸਾਨ ਇੱਕ ਵਾਰ ਫਿਰ ਤੋਂ ਨਜ਼ਰ ਆ ਰਿਹਾ ਹੈ ਔਰ ਨਾ ਸਿਰਫ ਹਰਿਆਣਾ 'ਚ ਬਲਕਿ ਪੰਜਾਬ ਦੇ ਵਿੱਚ ਵੀ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਹਰਿਆਣਾ ਚੋਣਾਂ ਦੇ ਮੱਦੇਨਜ਼ਰ ਪੈਰੋਲ ਦਿੱਤੀ ਗਈ ਹੈ, ਬੀਜੇਪੀ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖੇਡ ਰਹੀ ਹੈ, ਹਰਿਆਣਾ 'ਚ ਬੀਜੇਪੀ ਬੁਰੀ ਤਰ੍ਹਾਂ ਹਾਰ ਰਹੀ ਹੈ। ਇਹ ਕੁਲਦੀਪ ਸਿੰਘ ਧਾਲੀਵਾਲ ਦੀ ਸਟੇਟਮੈਂਟ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਬੀਜੇਪੀ ਦੇ ਆਗੂਆਂ ਨੂੰ ਇਸ ਮੁੱਦੇ ਨੂੰ ਚੁੱਕਣਾ ਚਾਹੀਦਾ ਹੈ। ਕਾਬਲੇ ਗੌਰ ਹੈ, ਦੋ ਤਰੀਕ ਹੈ, ਦੋ ਅਕਤੂਬਰ ਦਾ ਦਿਨ ਹੈ ਜਦੋਂ ਡੇਰਾ ਮੁਖੀ ਇੱਕ ਵਾਰ ਫਿਰ ਤੋਂ ਜੇਲ੍ਹ ਤੋਂ ਬਾਹਰ ਆਇਆ। ਦੋ ਸਤੰਬਰ ਨੂੰ ਵਾਪਸ ਗਿਆ ਸੀ ਇੱਕੀ ਦਿਨ ਦੀ ਪੈਰੋਲ ਕੱਟ ਕੇ ਤੇ ਹੁਣ ਦੋ ਤਰੀਕ ਦੋ ਸਤੰਬਰ ਨੂੰ ਅੰਦਰ ਗਿਆ, ਦੋ ਅਕਤੂਬਰ ਨੂੰ ਇੱਕ ਵਾਰ ਫਿਰ ਤੋਂ ਡੇਰਾ ਮੁਖੀ ਬਾਹਰ ਆ ਗਿਆ। ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਪੂਰਾ ਕਾਫਲਾ ਨਿਕਲਿਆ।
ਔਰ ਕਾਬਲੇ ਗੌਰ ਹੈ ਕਿ ਪੰਜ ਤਰੀਕ ਨੂੰ, ਆਉਂਦੇ ਸ਼ਨੀਵਾਰ ਨੂੰ, ਦੋ ਦਿਨ ਬਾਅਦ ਹਰਿਆਣਾ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ ਨੇ। ਡੇਰਾ ਮੁਖੀ ਦਾ ਜਿਹੜਾ ਡੇਰਾ ਹੈ, ਡੇਰਾ ਸਿਰਸਾ, ਉਹ ਹਰਿਆਣਾ ਦੇ ਵਿੱਚ ਮੌਜੂਦ ਹੈ। ਇੱਕ ਚੰਗਾ ਆਧਾਰ ਕਿਹਾ ਜਾਂਦਾ ਹੈ ਡੇਰਾ ਮੁਖੀ ਦਾ ਅਨੁਯਾਈਆਂ ਦੇ ਤੌਰ ਦੇ ਉੱਤੇ, ਤਾਂ ਪੋਲੀਟੀਕਲੀ ਕਿੰਨਾ ਵੱਡਾ ਇਫੈਕਟ ਉਹ ਪਾ ਸਕਦੇ ਨੇ, ਇਹ ਦੇਖਣਾ ਹੋਏਗਾ। ਪਰ ਇਸ ਸਭ ਦੇ ਵਿਚਾਲੇ ਪੰਜਾਬ ਦੇ ਵਿੱਚ ਵੀ ਇਸ ਮੁੱਦੇ ਤੇ ਖੂਬ ਬਿਆਨਬਾਜ਼ੀ ਹੋ ਰਹੀ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਨੇ ਕਿ ਇਹ ਹਰਿਆਣਾ ਦੇ ਇਲੈਕਸ਼ਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੈਰੋਲ ਦਿੱਤੀ ਗਈ ਹੈ।
ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨਾਂ ਨੂੰ ਬਾਰ-ਬਾਰ ਜਿਹੜੀ ਪੈਰੋਲ ਦੇ ਰਹੀ, ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਔਰ ਬੀਜੇਪੀ ਜਿਹੜੀ ਆ ਉਹ ਜਾਣ ਬੁੱਝ ਕੇ ਉਹਨੂੰ ਰਿਹਾ ਕਰਦੀ ਹੈ। ਮੈਂ ਬੀਜੇਪੀ ਦੀ ਇਸ ਘਟੀਆ ਚਾਲ ਦੀ ਜਿਹੜੀ ਨਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਜਜ਼ਬਾਤਾਂ ਦੇ ਨਾਲ ਉਹ ਬੀਜੇਪੀ ਖੇਡ ਰਹੀ ਹੈ ਔਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ, ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ, ਉਹਨਾਂ ਦੀ ਮੈਨੂੰ ਸਮਝ ਨਹੀਂ ਲੱਗੀ ਵੀ ਹੁਣ ਉਹ ਕਿੱਥੇ ਹੈ। ਪਰ ਇਦਾਂ ਕਿਸੇ ਮੁਲਜ਼ਮ ਨੂੰ, ਕਤਲ ਦੇ ਮੁਲਜ਼ਮ ਨੂੰ, ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਬਾਰ-ਬਾਰ ਦੋ ਦੋ ਮਹੀਨਿਆਂ ਬਾਅਦ ਉਹਨੂੰ ਬਾਹਰ ਲਿਆਉਣਾ, ਇਹ ਸਾਰਾ ਪੋਲੀਟੀਕਲ ਡਰਾਮਾ। ਇਹਨਾਂ ਕੋਲ ਲਿਆਉਣ ਦੇ ਬਾਅਦ ਬਾਵਜੂਦ ਵੀ ਮੈਂ ਮੈਂ ਬੜੇ ਯਕੀਨ ਨਾਲ ਕਹਿਣਾ ਚਾਹੁੰਦਾ, ਕਿਉਂਕਿ ਹਰਿਆਣੇ 'ਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ, ਬੀਜੇਪੀ ਹਰਿਆਣੇ 'ਚ ਬਹੁਤ ਬੁਰੀ ਤਰ੍ਹਾਂ ਹਾਰੂਗੀ। ਉਹ ਜਿੰਨੀ ਵਾਰ ਮਰਜ਼ੀ ਰਾਮ ਰਹੀਮ ਨੂੰ ਬਾਹਰ ਲਿਆਉਣ, ਬੀਜੇਪੀ ਜਿੱਤਦੀ ਨਹੀਂ।
ਖੈਰ, ਦਾਅਵੇ ਖੂਬ ਸਾਰੇ ਹੋ ਰਹੇ ਨੇ, ਪਰ ਇਸ ਸਭ ਦੇ ਵਿਚਾਲੇ ਪਤਾ ਲੱਗੇਗਾ ਅੱਠ ਤਰੀਕ ਨੂੰ ਜਦੋਂ ਹਰਿਆਣਾ ਦੇ ਇਲੈਕਸ਼ਨ ਸਭ ਦੇ ਸਾਹਮਣੇ ਹੋਣਗੇ, ਇਲੈਕਸ਼ਨਸ ਦਾ ਰਿਜ਼ਲਟ ਸਭ ਦੇ ਸਾਹਮਣੇ ਹੋਏਗਾ ਕਿ ਆਖਿਰ ਕੀ ਕੁਝ ਸਥਿਤੀ ਰਹਿੰਦੀ ਹੈ ਹਰਿਆਣਾ ਦੇ ਵਿੱਚ ਵੀ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ। ਪਰ ਨਾ ਸਿਰਫ ਪੰਜਾਬ ਬਲਕਿ ਹਰਿਆਣਾ ਦੇ ਵਿੱਚ ਵੀ ਬਿਆਨਬਾਜ਼ੀ ਹੋਈ ਹੈ ਰਾਮ ਰਹੀਮ ਨੂੰ ਦਿੱਤੀ ਗਈ ਪਰੋਲ ਦੇ ਉੱਤੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਕੰਗਨਾ ਰਣੌਤ ਦੀ। ਕੰਗਨਾ ਰਣੌਤ ਦੀ ਇੱਕ ਹੋਰ ਸਟੇਟਮੈਂਟ ਤੇ ਇੱਕ ਵਾਰ ਫਿਰ ਤੋਂ ਵਿਵਾਦ ਉਸ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ। ਇਸ ਵਾਰ ਕੰਗਨਾ ਦੀ ਸਟੇਟਮੈਂਟ ਸਾਹਮਣੇ ਆਈ ਮਹਾਤਮਾ ਗਾਂਧੀ ਦੇ ਨਾਲ ਜੁੜੀ ਹੋਈ। ਮਹਾਤਮਾ ਗਾਂਧੀ, ਕਿਉਂਕਿ ਦੋ ਅਕਤੂਬਰ ਦਾ ਉਹਨਾਂ ਦਾ ਜਯੰਤੀ ਦਾ ਦਿਨ ਹੈ, ਤੇ ਮਹਾਤਮਾ ਗਾਂਧੀ ਦੇ ਉੱਤੇ ਕੰਗਨਾ ਨੇ ਇੱਕ ਵਿਵਾਦਿਤ ਪੋਸਟ ਦੇ ਜ਼ਰੀਏ ਟਿੱਪਣੀ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਪਿਤਾ ਨਹੀਂ ਹੁੰਦੇ, ਦੇਸ਼ ਦੇ ਲਾਲ ਹੁੰਦੇ ਨੇ। ਕੰਗਨਾ ਦੀ ਸਟੇਟਮੈਂਟ ਆ, ਸਟੇਟਮੈਂਟ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਜਿਹੜੀ ਪੋਸਟ ਪਾਈ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ ਕੁਝ ਹੀ ਪਲਾਂ ਦੇ ਵਿੱਚ। ਕੰਗਨਾ ਨੇ ਕਿਹਾ ਕਿ ਧੰਨ ਨੇ ਭਾਰਤ ਮਾਤਾ ਦੇ ਇਹ ਲਾਲ। ਸਾਬਕਾ ਪੀਐਮ ਲਾਲ ਬਹਾਦਰ ਸ਼ਾਸਤਰੀ ਦੀ ਉਹਨਾਂ ਨੇ ਤਸਵੀਰ ਵੀ ਸਾਂਝੀ ਕੀਤੀ ਔਰ ਇਸ ਵਿਚਾਲੇ ਇਹ ਇਹ ਜਿਹੜੀ ਪੋਸਟ ਹੈ ਉਹ ਪਾਈ ਗਈ। ਔਰ ਵਾਕਈ ਕਿਉਂਕਿ ਦੇਸ਼ ਰਾਸ਼ਟਰਪਿਤਾ ਦੇ ਤੌਰ ਦੇ ਉੱਤੇ ਸਨਮਾਨ ਕਰਦਾ ਹੈ ਮਹਾਤਮਾ ਗਾਂਧੀ ਜੀ ਦਾ, ਔਰ ਇਸ ਸਭ ਦੇ ਵਿਚਾਲੇ ਕੰਗਨਾ ਰਣੌਤ ਦੀ ਸਟੇਟਮੈਂਟ ਸਿੱਧੇ ਤੌਰ ਤੇ, ਹਾਲਾਂਕਿ ਉਹਨਾਂ ਨੇ ਮਹਾਤਮਾ ਗਾਂਧੀ ਦਾ ਨਾਮ ਨਹੀਂ ਲਿਖਿਆ, ਪਰ ਦੋ ਅਕਤੂਬਰ ਦਾ ਦਿਨ ਔਰ ਦੇਸ਼ ਦੇ ਪਿਤਾ ਨਹੀਂ ਦੇਸ਼ ਦੇ ਤਾਂ ਲਾਲ ਹੁੰਦੇ ਨੇ, ਤਾਂ ਫਿਰ ਇਹ ਸਿੱਧੇ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਮਹਾਤਮਾ ਗਾਂਧੀ ਦੇ ਨਾਲ ਜਾ ਕੇ ਪੂਰੀ ਪੋਸਟ ਜੁੜਦੀ ਹੈ, ਕਿਉਂਕਿ ਦੋ ਅਕਤੂਬਰ ਦੇ ਦਿਨ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ ਤੇ ਉਹਨਾਂ ਨੂੰ ਹੀ ਰਾਸ਼ਟਰਪਿਤਾ, ਦੇਸ਼ ਦੇ ਪਿਤਾ ਦੇ ਤੌਰ ਦੇ ਉੱਤੇ ਸੰਬੋਧਨ ਕੀਤਾ ਜਾਂਦਾ ਹੈ ਮਹਾਤਮਾ ਗਾਂਧੀ ਜੀ ਨੂੰ, ਤੇ ਇਹ ਟਿੱਪਣੀ ਸਿੱਧੇ ਤੌਰ ਤੇ ਜਾ ਕੇ ਕੰਗਨਾ ਰਣੌਤ ਦੀ ਕਿਤੇ ਨਾ ਕਿਤੇ ਉਹਨਾਂ ਨਾਲ ਜੁੜਦੀ ਹੈ। ਅੱਛਾ, ਜਿਹੜੀ ਤਸਵੀਰ ਹੈ ਉਹ ਵੀ ਮਹਾਤਮਾ ਗਾਂਧੀ ਦੀ ਸ਼ੇਅਰ ਨਹੀਂ ਕੀਤੀ ਗਈ, ਫੋਟੋ ਸ਼ੇਅਰ ਕੀਤੀ ਉਹਨਾਂ ਨੇ ਲਾਲ ਬਹਾਦਰ ਸ਼ਾਸਤਰੀ ਦੀ, ਔਰ ਕਿਤੇ ਨਾ ਕਿਤੇ ਇਸ ਦੇ ਉੱਤੇ ਖੂਬ ਵਿਵਾਦ ਵੀ ਹੁੰਦਾ ਨਜ਼ਰ ਆਇਆ।
कंगना रनावत ने, जो कि मंडी से मेंबर पार्लियामेंट है और फिल्म स्टार भी है, उसने एक स्टेटमेंट दी है महात्मा गांधी जी के विषय में जो बहुत शर्मसार करने वाली है। उन्होंने महात्मा गांधी को तो पसंद नहीं किया, मगर लाल बहादुर शास्त्री जी को किया। लाल बहादुर शास्त्री जी, उसको जानकारी होनी चाहिए, सबसे बड़े गांधीयन थे, गांधी जी के पैरोकार थे। और अगर शिष्य का सत्कार कर रहे हो, उसके जो मार्गदर्शक हैं उसका अपमान कर रहे हो, ये कहाँ की बुद्धिमानी है? और महात्मा गांधी जी ने जो रास्ता दिया देश को और दुनिया को अहिंसा का, और अगर संघर्ष जो था वो हथियारबंद हो जाता तो हमारे लाखों लोगों की शहादत हो जाती आजादी के संघर्ष में। एक कंगना का जो विचार है वो नथुराम गोडसे का विचार है और उसको हम जो है, मैं समझता हूँ ये मंडी के लोगों की बहुत बड़ी गलती हो गई कि पहले इसके इसको भगवान सद्बुद्धि दे और फिर ये इस तरह की भाषा बोल, बोले, क्योंकि हमें तो मैं इससे ज़्यादा इसके विषय में ज़्यादा नहीं बोलूँगा, क्योंकि गुरु नानक देव जी ने हमें एक ही रास्ता दिखाया कि सो क्यों मंदा आखिए जित जम्मे राजान। इसको अपनी भाषा में सुधार करना चाहिए और महापुरुषों के विषय में सुधार करना चाहिए।
ਕੰਗਨਾ।
ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲ ਰਹੀ ਹੈ ਲਗਾਤਾਰ, ਉਸ ਨੂੰ ਲੈ ਕੇ ਕੀ ਸਵਾਲ ਖੜੇ ਹੁੰਦੇ ਆ?
ਕਿਉਂਕਿ ਜਦੋਂ ਇੰਨਾ ਬੀਜੇਪੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਤੇ ਸਾਡਾ ਚੋਣ ਕਮਿਸ਼ਨ ਹੈ, ਜਿਹਨੂੰ ਅਸੀਂ ਨਿਰਪੱਖ ਕਹਿੰਦੇ ਹਾਂ, ਨਿਰਪੱਖ ਚੋਣਾਂ ਕਰਾਏਗਾ।